ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਦੋ ਧਿਰਾਂ ਹੋਈਆਂ ਆਮੋ ਸਾਹਮਣੇ। ਮੌਕੇ ਤੇ ਚੱਲ ਪਈਆਂ ਗੋਲੀਆਂ, ਹੋਈ ਭੰਨਤੋੜ। ਪੂਰੇ ਪਿੰਡ ਦੇ ਵਿੱਚ ਫੈਲੀ ਦਹਿਸ਼ਤ, ਵਾਇਰਲ ਹੋ ਗਈ ਵੀਡੀਓ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi Tv ਦੇ ਨਾਲ। ਬਟਾਲਾ ਦੇ ਅਧੀਨ ਪੈਂਦੇ ਪਿੰਡ ਛੋਟਾ ਔਲਖ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿੱਥੇ ਕਿ ਦੋ ਧਿਰਾਂ ਦੇ ਵਿੱਚ ਆਪਸੀ ਟਕਰਾਵ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਦੋਵੇਂ ਧਿਰਾਂ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਨੇ ਤੇ ਇਹਨਾਂ ਦਾ ਲੜਾਈ ਝਗੜਾ ਇਸ ਕਾਰਨ ਹੋਇਆ ਹੈ ਕਿ ਅਸਲ ਦੇ ਵਿੱਚ ਪੰਚਾਇਤੀ ਜ਼ਮੀਨ ਦੇ ਉੱਤੇ ਪਹਿਲੀ ਧਿਰ ਦੇ ਵੱਲੋਂ ਚਾਰਾ ਬੀਜਿਆ ਗਿਆ ਸੀ, ਇਸੇ ਨੂੰ ਲੈ ਕੇ ਲੜਾਈ ਝਗੜਾ ਹੋਇਆ ਹੈ ਤੇ ਇਹ ਗੱਲ ਸਾਹਮਣੇ ਆਈ ਹੈ ਕਿ ਲੜਾਈ ਝਗੜਾ ਬਾਅਦ ਦੇ ਵਿੱਚ ਕਾਫੀ ਜ਼ਿਆਦਾ ਵੱਧਦਾ ਹੋਇਆ ਨਜ਼ਰ ਆਇਆ ਤੇ ਪਿੰਡ ਦੇ ਵਿੱਚ ਗੋਲੀਆਂ ਤੱਕ ਚੱਲੀਆਂ ਨੇ ਤੇ ਉਸ ਦੀ ਵੀਡੀਓ ਵੀ ਬਣਾਈ ਗਈ ਹੈ, ਜੋ ਕਿ ਇਸ ਵੇਲੇ ਕਾਫੀ ਜ਼ਿਆਦਾ ਵਾਇਰਲ ਹੋਈ ਹੈ। ਤੇ ਇਹ ਦੱਸਿਆ ਗਿਆ ਹੈ ਕਿ ਭੰਨ ਤੋੜ ਵੀ ਕੀਤੀ ਗਈ ਹੈ ਤੇ ਦੋਵੇਂ ਧਿਰਾਂ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਸੱਟਾਂ ਵੀ ਲੱਗੀਆਂ। ਪਰ ਆਖਿਰਕਾਰ ਇਹ ਪੂਰੀ ਘਟਨਾ ਕਿਸ ਤਰ੍ਹਾਂ ਵਾਪਰੀ ਹੈ ਤੇ ਤੁਹਾਨੂੰ ਦੱਸ ਦਿਆਂ। ਅਸਲ ਦੇ ਵਿੱਚ ਪਹਿਲੀ ਧਿਰ ਦੇ ਜਿਹੜੇ ਬਿਆਨ ਸਾਹਮਣੇ ਆਏ ਨੇ, ਉਹ ਦੱਸਦੇ ਨੇ ਕਿ ਉਹਨਾਂ ਦੇ ਵੱਲੋਂ ਪੰਚਾਇਤੀ ਜ਼ਮੀਨ ਦੇ ਉੱਤੇ ਚਾਰਾ ਬੀਜਿਆ ਗਿਆ ਹੈ ਤੇ ਉਹ ਆਪਣੀ ਨੂੰਹ ਨੂੰ ਲੈ ਕੇ ਹਸਪਤਾਲ ਜਾ ਰਹੇ ਸੀ ਦਵਾਈ ਲੈਣ ਦੇ ਲਈ, ਪਰ ਦੂਸਰੀ ਧਿਰ ਦੇ ਜਿਹੜੇ ਲੋਕ ਸੀ ਉਹ ਜ਼ਮੀਨ ਦੇ ਕੋਲ ਖੜੇ ਸੀ ਤੇ ਉਹਨਾਂ ਦੇ ਵੱਲੋਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਗਈਆਂ। ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਹਮਲਾ ਹੈ ਉਹ ਕੀਤਾ ਗਿਆ ਤੇ ਜਿਹੜੇ ਉੱਥੇ ਇਹ ਪਹਿਲੀ ਧਿਰ ਦੇ ਲੋਕ ਸੀ ਉਹਨਾਂ ਨੇ ਕਿਸੇ ਗੁਆਂਢੀ ਦੇ ਘਰ ਦੇ ਵਿੱਚ ਜਾ ਕੇ ਆਪਣੀ ਜਾਨ ਬਚਾਈ ਹੈ ਤੇ ਉਸ ਤੋਂ ਬਾਅਦ ਦੋਵਾਂ ਦਾ ਆਪਸੀ ਟਕਰਾਅ ਵੀ ਜਿਹੜਾ ਹੈ ਉਹ ਹੁੰਦਾ ਹੋਇਆ ਵੇਖਣ ਨੂੰ ਮਿਲਿਆ। ਪਹਿਲੀ ਧਿਰ ਦੇ ਇਲਜ਼ਾਮ ਨੇ ਕਿ ਪੰਚਾਇਤੀ ਜ਼ਮੀਨ ਤੇ ਉਹਨਾਂ ਦੇ ਵੱਲੋਂ ਚਾਰਾ ਜ਼ਰੂਰ ਬੀਜਿਆ ਗਿਆ ਹੈ, ਪਰ ਹਥਿਆਰਾਂ ਦੇ ਨਾਲ ਹਮਲਾ ਦੂਸਰੀ ਧਿਰ ਨੇ ਉਹਨਾਂ ਦੇ ਉੱਤੇ ਕੀਤਾ ਹੈ, ਜਿਨ੍ਹਾਂ ਦੇ ਵਿੱਚ ਉਹਨਾਂ ਦਾ ਕਾਫੀ ਨੁਕਸਾਨ ਵੀ ਹੋਇਆ, ਉਹਨਾਂ ਦੇ ਸੱਟਾਂ ਵੀ ਲੱਗੀਆਂ ਨੇ। ਤੇ ਇਸ ਪੂਰੇ ਮਾਮਲੇ ਦੀ ਜਿਹੜੀ ਵੀਡੀਓ ਹੈ ਉਹ ਵੀ ਸਾਹਮਣੇ ਆਈ ਹੈ ਤੇ ਦੋਵਾਂ ਧਿਰਾਂ ਦੇ ਵੱਲੋਂ ਆਪਣੇ ਆਪਣੇ ਬਿਆਨ ਵੀ ਜਿਹੜੇ ਨੇ ਉਹ ਪੇਸ਼ ਕੀਤੇ ਗਏ ਤੇ ਪੂਰੇ ਮਾਮਲੇ ਤੇ ਜੋ ਬਿਆਨ ਸਾਹਮਣੇ ਆਏ ਨੇ ਇੱਕ ਵਾਰ ਉਹ ਵੀ ਗੌਰ ਦੇ ਨਾਲ ਜ਼ਰੂਰ।
ਕੋਈ ਕਾਰਨ ਨਹੀਂ ਆ, ਮੈਂ ਦਵਾਈ ਲੈਣ ਜਾਣ ਡਿਆ ਵਾਂ, ਨਾਲ ਮੇਰੀ ਵਾਈਫ ਸੀ, ਨਾਲ ਆ ਛੋਟਾ ਜਿਹਾ ਬੱਚਾ, ਸੌਦਾ ਲੈਣ ਜਾਣ ਡਿਆ, ਨਾਲ ਆ ਵੇਖੋ ਸੌਦੇ ਦੀ ਪਰਚੀ, ਆਹ ਵੇਖੋ, ਆਹ ਵੇਖੋ ਸੌਦੇ ਦੀ ਪਰਚੀ। ਮੈਂ ਉਹਨਾਂ ਨੂੰ ਇਹੋ ਗੱਲ ਕਹੀ ਹੈ, ਮੈਂ ਕਿਹਾ ਇਹ ਆ ਪੱਠੇ ਜਿਹੜੇ ਕਾਹਤੋਂ ਡੇ ਜੇ ਵੱਢਣੇ, ਐਮ ਐਲ ਏ ਸਾਹਿਬ ਨੇ ਰਾਤੀ ਜੋ ਕਿਹਾ ਵੀ ਤੁਹਾਡਾ ਸਵੇਰੇ ਨਿਬੇੜੂ, ਕੁੱਖ ਨਹੀਂ ਮੇਰੀ ਸੁਣੀ। ਆ ਕੇ ਜਿਹੜਾ ਅਵਤਾਰ ਸਿੰਘ ਆ, ਇਹਦਾ ਕੇਵਲ ਸਿੰਘ ਦਾ ਮੁੰਡਾ, ਇਹਨੇ ਟਰੈਕਟਰ ਗਾੜੀ ਕਰਤਾ ਵਾ। ਮੈਂ ਇਹਨੂੰ ਕਿਹਾ ਟਰੈਕਟਰ ਪਰਾਂ ਕਰ ਲਾ, ਮੈਂ ਗਾੜੀ ਜਾਣਾ, ਮੈਨੂੰ ਨਾ ਛੇੜੋ।
ਟਰੈਕਟਰ ਕਰਨ ਦਾ ਕਾਰਨ ਕੀ ਹੈ ਅੱਗੇ?
ਕਾਰਨ ਇਹਨਾਂ ਦਾ ਇਹੀ ਹੀ ਵੀ ਇਹ ਦੂਜਾ ਇਹ ਮਾਂ ਨੂੰ ਪੱਠਿਆਂ ਤੋਂ ਕਹਿੰਦਾ, ਪੱਠਿਆਂ ਦੀ ਉੱਥੇ ਕੋਈ ਨਹੀਂ ਗੱਲ ਚੱਲੀ। ਮੈਂ ਇਹ ਗੱਲ ਜ਼ਰੂਰ ਕਹੀ, ਮੈਂ ਸੇਠ ਸਾਹਿਬ ਉੱਥੇ ਆਪਣਾ ਤੁਸੀਂ ਪੱਠੇ ਵੱਢਣ 'ਚ ਆਪਣੀ ਗੱਲ ਹੋਈ, ਐਮ ਐਲ ਏ ਸਾਹਿਬ ਨੇ ਤੁਹਾਨੂੰ ਉੱਥੇ ਬੁਲਾਇਆ ਸੀ ਤੇ ਜੋ ਨਿਬੜੂ। ਇਹਨੇ ਵੀ ਮੇਰੀ ਨਾਲ ਦੀ ਨੂੰ ਕਿਹਾ ਅੰਕਲ ਜੀ ਅੱਧੀ ਅੱਧੀ ਰਾਤ ਰੋਟੀਆਂ ਖਾਂਦੇ ਰਹੇ ਜੇ, ਕੀ ਕਰਨ ਡਏ? ਕਹਿੰਦੇ ਕੋਈ ਨਹੀਂ ਤੈਨੂੰ ਦੱਸਦੇ ਆ ਨਜ਼ਾਰਾ। ਮੈਂ ਕਿਹਾ ਚਲੋ ਕੋਈ ਨਹੀਂ, ਮੈਨੂੰ ਪੱਠਿਆਂ ਤੇ ਕੋਈ ਲੋੜ ਨਹੀਂ, ਟਰੈਕਟਰ ਸਾਈਡ ਤੇ ਕਰੋ। ਅਜੇ ਕਰ ਨਹੀਂ ਡਿਆ ਤਾਂ ਕੇਵਲ ਸਿੰਘ ਦਾ ਮੁੰਡਾ ਥੱਲੇ ਉਹ ਭੱਜਾ ਵਾ, ਜਿਹਨੇ ਪਿੱਛੇ ਲੋਹੇ ਦਾ ਪੈਪ ਲਾਇਆ ਵਾ ਤੇ ਗਾੜੀ ਤਿੱਖਾ ਏਦਾਂ ਲੋਹੇ ਦਾ ਲਾਇਆ, ਖੁਰਪਾ ਜਿਹਾ ਜਿੱਦਾਂ ਹੁੰਦਾ ਖੁਰਪਾ ਟਾਈਪ ਬਣਾਇਆ। ਉਹ ਆ ਕੇ ਆਉਂਦੇ ਹੀ ਪੈ ਗਿਆ, ਉਹਨੇ ਆਉਂਦੇ ਹੀ ਸਿੱਧੀਆਂ ਮਾਰਨੀ ਸ਼ੁਰੂ ਕੀਤੀਆਂ। ਉਹਨਾਂ ਦੇ ਮੁੰਡੇ ਇੱਕ ਨੇ ਛੋਟੇ ਨੇ ਦਾਤਰ ਫੜਿਆ, ਉਹ ਦਾਤਰ ਥੱਲੇ ਡਿੱਗ ਪਿਆ। ਮੈਂ ਫੜ ਕੇ ਦਾ ਡਰਾਵਾ ਦਿੰਦਾ ਤਾਂ ਮੈਂ ਪਛਾਣ ਹੋ ਗਿਆ ਵਾਂ। ਜਦੋਂ ਮੈਂ ਪਛਾਣ ਹੋਇਆ ਵਾਂ, ਉਹਨੇ
ਗੱਲ ਪੰਚਾਇਤੀ ਲੜਾਈ ਹੈ?
ਕੋਈ ਭਾਜੀ ਨਹੀਂ ਸਾਡਾ ਪੰਚ- ਉਹ- ਉਹਦੇ ਨਾਲ ਕੋਈ ਉਹਦੀ ਬਰਚੀ ਕਟਾਈ ਸੀ, ਸਿਰਫ ਉਹਦੇ ਪੱਠੇ ਮੈਂ ਬੀਜੇ ਜ਼ਰੂਰ ਬੀਜੇ ਸੀ, ਉਹਦਾ ਮਸਲਾ ਕੋਈ ਨਹੀਂ। ਮੈਨੂੰ ਐਮਐਲਏ ਸਾਹਿਬ ਨੇ ਕਿਹਾ ਵੀ ਜੇ ਪੈਸੇ ਦੇ ਦੇਂਗਾ ਤਾਂ ਵੱਢ ਲਈ। ਨਹੀਂ, ਮੇਰੇ ਤੇ
ਤੁਹਾਡੇ ਤੇ ਗੋਲੀਆਂ ਵੀ ਚਲਾਈਆਂ ਗਈਆਂ ਸੁਣਿਆ?
ਹਾਂਜੀ, ਗੋਲੀ ਵੀ ਚਲਾਈ ਆ, ਬੱਚਾ ਸੀਗਾ।
ਮੰਗਲ ਸਿੰਘ ਸੇਠ ਨੇ ਦੋ ਫਾਇਰ ਮਾਰੇ। ਪਹਿਲਾ ਫਾਇਰ ਮਾਰਿਆ ਤੇ ਮੈਂ ਪਛਾਣ ਨੂੰ ਡਿੱਗ ਪਿਆ ਵਾਂ। ਉਹਨੇ ਚਿਰ ਨੂੰ ਘਰ ਵਾਲੇ ਗਵਾਹੀ ਦੇਣਗੇ, ਨਾ ਮੇਰੇ ਕੋਈ ਰਿਸ਼ਤੇਦਾਰ ਆ, ਨਾ ਮੇਰੀ ਇਹਨਾਂ ਨੂੰ ਕੋਈ ਸਾਂਝ। ਉਹਨਾਂ ਨੇ ਕਿਹਾ ਵਾ ਇਦਾਂ ਨਾ ਕਰੋ, ਨਾ ਮੁੰਡਾ ਨਾ ਮਾਰ ਦਿਓ। ਆ ਨਿੱਕਾ ਜਿਹਾ ਮੁੰਡਾ, ਇਹ ਉਹ ਬੁੱਢੇ ਨੇ ਚੁੱਕ ਕੇ ਮੁੰਡਾ ਅੰਦਰ ਕੀਤਾ, ਨਾਲ ਦੀ ਮੇਰੀ ਉੱਤੇ ਮੇਰੇ ਲੰਮਿਆ ਵੇਖੋ ਇਹ ਡਾਂਗ ਆ।
ਉਹਨਾਂ ਦੇ ਘਰ ਵੀ ਰੋੜੇ ਵੱਜੇ।
ਕਿੰਨੇ ਜਾਣਿਆਂ ਤੁਹਾਡੇ ਉੱਤੇ ਹਮਲਾ ਕੀਤਾ?
ਇੱਕ ਮੰਗਲ ਸਿੰਘ ਸੇਠ, ਇੱਕ ਬਲਜੀਤ ਸਿੰਘ ਬੱਲੀ, ਉਹ ਵੀ ਆਮ ਆਦਮੀ ਦਾ ਹੀ ਆ, ਮੈਂ ਵੀ ਆਮ ਆਦਮੀ ਦਾ, ਇਹ ਨਹੀਂ ਵੀ ਮੈਂ ਨਹੀਂ ਆ। ਇੱਕ ਸਰਕਲ ਪ੍ਰਧਾਨ ਆ ਸੁਖਵਿੰਦਰ ਸਿੰਘ ਬਾਬਾ, ਇੱਕ ਉਹਦਾ ਬ੍ਰਦਰ ਆ ਪ੍ਰੇਮਾ, ਤੇ ਇੱਕ ਆਪਣਾ ਕੇਵਲ ਸਿੰਘ, ਇੱਕ ਉਹਦਾ ਮੁੰਡਾ ਅਵਤਾਰ ਸਿੰਘ ਆ, ਇੱਕ ਹਰਦੀਪ ਸਿੰਘ ਦੀਪਾ ਜਿਹਨੇ ਮੇਰੇ ਸਿਰ 'ਚ ਰਾੜਾਂ ਮਾਰੀਆਂ।
ਜਦੋਂ ਤੁਸੀਂ ਗੱਡੀ ਤੇ ਆ ਰਹੇ ਹੋ, ਤੁਹਾਡੇ ਨਾਲ ਹੋਰ ਕੌਣ ਸੀ?
ਅਸੀਂ ਆਹ ਵੇਖੋ, ਚੱਪਲਾਂ ਵੀ ਉੱਥੇ
ਮੇਰੀ ਵਾਈਫ ਹੀ ਤਾਂ ਮੇਰਾ ਛੋਟਾ ਬੱਚਾ ਸੀ।
ਵਾਈਫ ਨਾਲ ਵੀ ਕੁੱਟਮਾਰ ਹੋਈ ਹੈ?
ਰਹਿ ਗਈਆਂ। ਹਾਂਜੀ, ਮੈਂ ਉੱਤੇ ਡਿੱਗ ਕੇ ਬਚਾਇਆ ਵੀ ਪੈਂਦੇ ਸੀ, ਮੈਂ ਇਹਨਾਂ ਦੇ
ਹਾਂਜੀ, ਇਹਦੇ ਵੇਖੋ, ਆਹ ਵੇਖੋ ਉੱਤੋਂ,
ਹਾਂ।
ਉੱਤੇ ਲੰਮੇ ਪੈਂਦੀ ਸੀ, ਮੈਨੂੰ ਖਿੱਚ ਖਿੱਚ ਤੂੰ ਤੂੰ ਕਰਦੇ ਸੀ, ਲੱਤਾਂ ਤੋਂ ਵੀ ਧੂੰਦੇ ਸੀਗੇ ਕਿ ਇਹਨਾਂ ਨੂੰ ਉੱਤੇ ਮੈਂ ਡਿੱਗ ਡਿੱਗ ਬਚਾਉਂਦੀ ਸੀ।
ਆਹ ਵੇਖੋ, ਆਹ ਕੋ ਹਾਲਤ, ਕੱਪੜੇ ਸਾਰੇ ਪਾੜਤੇ।
ਆਹ ਵੇਖੋ, ਇੱਧਰੋਂ ਵੀ ਆਹ ਬੱਚਾ ਸੀ ਮੇਰਾ ਬੱਚਾ, ਉਹ ਲਾਗੇ ਘਰ ਵਾਲੇ ਅੰਕਲ ਉਹਨਾਂ ਨੇ ਫੜ ਕੇ ਖੜਿਆ ਉਹਨਾਂ ਨੂੰ।
ਔਰ ਤੁਹਾਨੂੰ ਤੇ ਬਚਾਉਣ ਵਾਸਤੇ ਦਿਓਰ ਵੀ ਤੁਹਾਡਾ, ਉਹਦੀ ਵੀ ਕੁੱਟਮਾਰ ਕੀਤੀ ਗਈ ਹੈ? ਉਹਦੀ ਵਜ੍ਹਾ
ਉਹ
ਨਹੀਂ, ਦਿਓਰ ਤੇ ਆਇਆ ਸੀਗਾ, ਦੁਕਾਨ ਤੇ ਆਇਆ ਸੀਗਾ ਤੇਲ ਲੈਣ,
ਉਹਦੀ ਵੀ ਕੁੱਟਮਾਰ ਹੋਈ ਹੈ ਨਾ?
ਚੱਕੀ ਤੇ ਆਇਆ ਭਾਜੀ, ਚੱਕੀ ਤੇ ਸ- ਅਹ ਸਰੋਂ ਕੱਢਣੀ ਦਿੱਤੀ ਸੀ, ਤੁਸੀਂ ਜਾ ਕੇ ਸਰੋਂ ਆ ਉੱਥੇ ਬਿਆਨ ਲੈ ਲਓ ਚੱਕੀ ਤੇ ਜਿਹੜਾ ਕੋਲੂ ਵਾਲੇ ਆ।
ਉਹਨੂੰ ਵੀ ਚੈੱਕ।
ਮੈਂ ਸ਼ਾਮੀ ਚਾਰ ਕੁ ਵਜੇ ਸਰੋਂ ਛੱਡ ਕੇ ਗਿਆ ਤਾਂ ਉਹ ਲੈਣ ਆਇਆ, ਉੱਥੋਂ ਤੇਲ ਕੱਢਿਆ ਪਿਆ ਸੀ। ਉਹ ਲੈਣ ਆਇਆ, ਜਦੋਂ ਉਹਨੇ ਰੌਲਾ ਪੈਂਦਾ ਵੇਖਿਆ, ਉਹ ਆਇਆ ਵਾ, ਉਹਨੂੰ ਗੇਟ ਦੇ ਗਾੜੀ ਸੁੱਟ ਲਿਆ ਖਾਲੀ।
ਕੀ ਮੰਗ ਕੀ ਮੰਗ ਹੈ ਤੁਹਾਡੀ?
ਸਾਡੀ ਮੰਗ ਇਹੀ ਆ, ਪ੍ਰਸ਼ਾਸਨ ਨੂੰ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਸਾਨੂੰ ਇਨਸਾਫ, ਉਹਨਾਂ ਦਾ ਰਿਵੋਲਵਰ ਚੈੱਕ ਕੀਤਾ ਜਾਵੇ।
ਜਿਹੜਾ ਮੰਗਲ ਸਿੰਘ ਸੇਠ ਆ, ਇਹਦਾ ਜਿਹੜਾ ਹਥਿਆਰ ਆ ਉਹ ਜ਼ਬਤ ਕੀਤਾ ਜਾਵੇ। ਇਹਦੇ ਮੁੰਡੇ ਨੇ ਅੱਗੇ ਵੀ ਗੋਲੀ ਚਲਾਈ, ਇਹਨਾਂ ਦੇ ਤਿੰਨ ਸੌ ਸੱਤ ਦਾ ਪਰਚਾ ਚੱਲਣ ਡਿਆ। ਦੋ ਇਹ ਤੋਂ ਨਜਾਇਜ਼ ਹਥਿਆਰ ਤੇ ਕਿਲੋ ਫੀਮ ਫੜੀ ਗਈ, ਉਹਦਾ ਇੱਥੇ ਪਰਚਾ ਚੱਲਣ ਡਿਆ। ਦੇ ਤੇ ਆ ਕੇ ਇਹਨਾਂ ਦੇ ਜਨਮ ਦਿਨ ਤੇ ਇਹਨਾਂ ਤੇ ਗੋਲੀ ਚੱਲਦੀ, ਸੌ ਸੌ ਇਹਨਾਂ ਤੋਂ ਬੰਦਾ ਬੰਦਾ ਗੈਂਗਸਟਰਾਂ ਨਾਲ ਇਹਦੇ ਸੰਬੰਧ ਆ। ਭਗਵੰਤ ਮਾਨ ਜੀ ਨੂੰ ਇਹੋ ਕਹਿਣਾ ਵਾ ਵੀ ਜਿੱਦਾਂ ਕਾਲੀਆਂ ਤੇ ਕਾਂਗਰਸੀਆਂ ਨੇ ਗੁੰਡੇ ਪਾਲੇ ਸੀ, ਇਦਾਂ ਸਾਡੇ ਪਿੰਡ ਦੇ ਵਿੱਚ ਚਾਰ ਗੁੰਡੇ ਆ ਜਿਨ੍ਹਾਂ ਨੇ ਅੱਤ ਚੁੱਕੀ ਆ। ਐਮਐਲਏ ਸਾਹਿਬ ਤੋਂ ਵੀ ਇਹਨਾਂ ਦੀਆਂ ਸ਼ਿਕਾਇਤਾਂ ਪਹੁੰਚਦੀਆਂ ਵਾ, ਪਰ ਉਹ ਉਹ ਇਹਨੂੰ ਸਮਝਾਉਣ ਦੀ ਉਹਨਾਂ ਕੱਲ ਮੈਨੂੰ ਬੁਲਾਇਆ ਸੀ। ਅੱਜ ਉਹਨਾਂ ਦੀ ਚੰਡੀਗੜ੍ਹ ਮੀਟਿੰਗ, ਉਹਨਾਂ ਸਵੇਰੇ ਕਿਹਾ ਵੀ ਤੈਨੂੰ ਇੱਥੇ ਸਮਝਾਉਂਦੇ, ਤੁਹਾਨੂੰ ਦੋ ਘਰਾਂ ਨੂੰ ਪਾਉਂਦੇ, ਤੂੰ ਵੀ ਆਮ ਆਦਮੀ ਦਾ, ਉਹ ਵੀ ਆਮ ਆਦਮੀ ਦੇ। ਪਰ ਉਹ ਇੰਨੀ ਗੁੰਡਾਗਰਦੀ ਕਰਨ ਡਏ ਆ, ਉਹ ਕਦੀ ਸੁਣ ਨਹੀਂ ਡਈ। ਪਿੰਡ ਦੇ ਵਿੱਚ ਇੰਨੀ ਅੱਤ ਚੁੱਕੀ ਪੁੱਛੋ ਹੀ ਕੋਈ ਨਾ। ਮੇਰੇ ਤੇ ਝੂਠੀਆਂ ਦਰਖਾਸਤਾਂ ਅੱਗੇ ਵੀ ਦਿੰਦੇ ਰਹੇ ਆ।
ਮੰਗ?
ਮੰਗ ਇਹ ਆ ਕਿ ਇਹਨਾਂ ਜੋ ਇਹਨਾਂ ਨੇ ਮ- ਸਾਡੇ ਤੇ ਕੀਤਾ, ਉਹ ਇਹਨਾਂ ਤੇ ਕਾਰਵਾਈ ਹੋਣੀ।
ਅਸੀਂ ਬਾਹਰ ਬੈਠੇ ਸੀਗੇ।
ਹੂੰ
ਮੈਂ ਮੈਂ ਅਟੈਕ ਦਾ ਮਰੀਜ਼ ਹਾਂ, ਮੈਂ ਗੋਡਿਆਂ ਤੋਂ ਵੀ ਪੈ ਰਹੀ ਹਾਂ।
ਹੂੰ
ਤੇ ਉਹ ਉੱਥੇ ਮੈਂ ਬੈਠਾ ਸੀ, ਉਹ ਕੁਰਸੀ ਅਜੇ ਉੱਥੇ, ਤੇ ਇਹ ਪੱਠੇ ਵੱਢਣ ਡਏ ਪਹਿਲਾਂ, ਤੇ ਇਹ ਵੱਢਣ ਡਏ ਤੇ ਉਹ ਆਏ ਆ ਉੱਧਰੋਂ।
ਜੀ। ਹੂੰ
ਮੈਨੂੰ ਤੇ ਉੱਥੇ ਤੱਕ ਬਾਹਰ ਬੈਠਾ ਵਾਂ, ਮੈਨੂੰ ਸੜਕ ਦੇ ਬੰਦੇ ਦਾ ਪਛਾਣ ਨਹੀਂ ਆਉਂਦੀ ਕਿਹੜੀ, ਮੈਨੂੰ ਨਹੀਂ ਪਤਾ ਗੱਡੀ ਛੱਬੂ ਗਈ ਕਿਹਦੀ।
ਹੂੰ ਹੂੰ
ਇਹ ਉੱਦਾਂ ਉਹਦਾ ਉੱਥੇ ਟਰੈਕਟਰ ਸੀ, ਗਾੜੀ ਡਾ ਕੇ ਖਲਿਆਰਤਾ ਇਹਨਾਂ ਨੇ ਗੱਡੀ ਨੂੰ।
ਪਛਾਣ ਸਭ। ਹੂੰ ਹੂੰ
ਤੇ ਉਹ ਚੱਲੇ ਸੀ, ਉਹਨਾਂ ਨੇ ਪਰਚੀਆਂ ਵਿਖਾ ਲਈਆਂ ਇੱਥੇ ਮੁਲਾਜ਼ਮਾਂ ਨੇ, ਤੇ ਪਰਚੀਆਂ ਵਿਖਾ ਲਈਆਂ, ਉਹ ਦਵਾਈ ਲੈਣ ਚੱਲੇ ਸੀ।
ਹੂੰ। ਲੜਾਈ ਦਾ ਕਾਰਨ ਕੀ ਹੈ?
ਉਹ ਜਿਹੜੇ ਪੱਠੇ ਪਿੱਛੇ ਨਾ ਸਾਹਮਣੇ, ਉਹ ਪੱਠੇ ਪੱਠੇ ਉਹ ਵੱਢਦੇ ਸੀ।
ਜੀ। ਕੋਈ ਗੋਲੀ ਗਾਲੀ ਵੀ ਚੱਲੀ ਕਿਤੇ?
ਗੋਲੀ ਚੱਲੀਆਂ ਦੋ।
ਅੱਛਾ, ਤੇ ਕਿੰਨੇ ਜਾਣੇ ਫੱਟੜ ਹੋਏ ਨੇ?
ਨਹੀਂ ਫੱਟ ਜੀ ਨਹੀਂ ਕਿਸੇ ਦੇ।
ਗੋਲੀ ਗੋਲੀ ਵੱਜੀ ਨਹੀਂ ਕਿਸੇ
ਉਹਦਾ ਦਾਤਰਾਂ ਨਾਲ ਲੜਾਈ ਹੋਈ ਜਿਹੜੀ?
ਦਾਤਰਾਂ ਨਾਲ ਲੜ
ਦਾਤਰਾ ਦਾਤਰ ਤੇ ਉਹਨਾਂ ਕੋਲ ਪਤਾ ਨਹੀਂ ਕਿੰਨੇ ਕਹੇ ਸਾਂ ਤੇ।
ਕਿੰਨੇ ਜਾਣੇ ਫਿਰ ਜ਼ਖਮੀ ਹੋਏ ਆ?
ਜ਼ਖਮੀ ਇੱਧਰੋਂ ਵੀ ਹੋਇਆ ਵਾ, ਉਧਰੋਂ ਵੀ ਹੋਏ ਆ,
ਇਧਰੋਂ ਦੋ ਜਾਣੇ ਇਧਰੋਂ ਹੋਏ ਆ।
ਹੂੰ।
ਇੱਧਰੋਂ ਦੋ ਜਣੇ ਹੋਏ ਆ, ਉਧਰੋਂ ਵੀ ਆਖਣ ਡੇ ਇੱਥੇ ਸ਼- ਉਹਦੇ ਸੱਟਾਂ ਲੱਗੀਆਂ ਵਾ ਬੱਲੀ ਦੇ।
ਇਹ ਨਹੀਂ ਨਹੀਂ ਕੇਵਲ ਦੇ ਮੁੰਡੇ ਦੇ ਲੱਗੀ।
ਇਹ ਅੱਗੇ ਕੀ ਕਹਿੰਦੇ ਹੋ?
ਕੇਵਲ ਦੇ ਮੁੰਡੇ ਤੇ ਅਸੀਂ ਚੱਲਦੇ ਕਰਦੇ ਹਾਂ। ਅਸੀਂ ਕਹਿੰਦੇ ਵੀ ਗੋਲੀ ਚੱਲਣੀ ਚਾਹੀਦੀ, ਝਗੜਾ ਵੀ ਨਹੀਂ ਹੋਣਾ ਚਾਹੀਦਾ, ਸਾਰਿਆਂ ਨੂੰ ਥਾਂ ਥਾਂ ਹੀ ਰਹਿਣਾ ਚਾਹੀਦਾ।
ਨਹੀਂ, ਇਹੋ ਜਿਹੇ ਝਗੜੇ ਹੋਣੇ ਨਹੀਂ ਚਾਹੀਦੇ।
ਜੀ ਮਾਤਾ ਜੀ, ਤੁਸੀਂ ਕਹਿਣਾ ਚਾਹੁੰਦੇ, ਤੁਸੀਂ ਆਪਣੇ ਵੇਖਿਆ।
ਆਹੋ,
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਬੂਹੇ ਦੇ ਅਗਾੜੀ ਇਹਨਾਂ ਨੇ ਆਹ ਕੁਛ ਕੀਤਾ। ਜੇ ਉਹਨਾਂ ਨੇ ਮੰਨ ਲਓ ਜੇ ਉਹ ਪਾਰਟੀ ਸਾਡੇ ਘਰ ਵੜ ਜਾਂਦੀ ਤੇ ਅਸੀਂ ਉਹਨਾਂ ਨੂੰ ਵੀ ਬਚਾਉਣਾ ਸੀਗਾ, ਤੇ ਜੇ ਇਹ ਵੜ ਗਏ ਤੇ ਆਪਾਂ ਇਹਨਾਂ ਨੂੰ ਵੀ ਬਚਾਇਆ।
ਠੀਕ।
ਇਹਨਾਂ ਨੇ ਸਾਡੇ ਘਰ ਆਣ ਕੇ ਤੇ ਇਹਨਾਂ ਨੇ ਆਹ ਵੇਖੋ ਕਿੱਦਾਂ ਰੋੜੇ ਖਿਲਾਰੇ, ਆਹ ਵੇਖੋ ਸਾਡੇ ਸੀਸੇ ਤੋੜਤੇ।
ਆਹ ਸ਼ੀਸ਼ੇ ਤੋੜੇ ਸਾਹਮਣੇ,
ਸਾਡਾ ਕੋਈ ਬੱਚਾ ਮਰ ਜੇ, ਸਾਡੇ ਮੁੰਡੇ ਹੈ ਨਹੀਂ ਇੱਥੇ ਹੈਂ। ਤੇ ਮੈਂ ਤਾਂ ਭੱਜੀ ਆਈ ਪੈਲੀ ਦੇ ਵਿੱਚੋਂ ਤੇ ਸਾ- ਇਹ ਅਟੈਕ ਦਾ ਮਰੀਜ਼ ਆ। ਮੈਂ ਤਾਂ ਆਖਾਂ ਉਹ ਬੈਠਾ ਸੀਗਾ ਤੇ ਇਹਨੂੰ ਕੋਈ ਹੋ ਜਾਂਦਾ ਤੇ ਫੇਰ ਜਦੋਂ ਗੋਲੀਆਂ ਚੱਲੀਆਂ ਬਾਈ ਚਾਂਸ ਕਿਤੇ ਬੰਦੇ ਦੇ ਵੱਜ ਜੇ ਤੇ ਫੇਰ।
ਕਿੰਨੀਆਂ ਕੁ ਗੋਲੀਆਂ ਚੱਲੀਆਂ?
ਗੋਲੀਆਂ ਦੋ ਚਲਾਈਆਂ ਇਹਨਾਂ ਨੇ।
ਦੋ।
ਹਾਂ,
ਇਹ ਘਰ ਤੁਹਾਡੇ ਲੋਕੇ, ਤੁਹਾਡੇ ਤੇ ਵੀ ਹੋ ਸਕਦਾ ਸੀ ਹਮਲਾ।
ਸਾਡੇ ਤੇ ਵੀ ਹੋ ਸਕਦਾ ਸਾਨੂੰ। ਮੈਨੂੰ ਤੇ ਆਹ ਵੇਖੋ, ਆਹ ਵੇਖੋ, ਮੈਂ ਉੱਥੇ ਇਹਨਾਂ ਨੂੰ ਧੱਕੇ ਮਾਰ, ਅਮ, ਅਮ, ਮੈਂ ਆਖਿਆ ਵੀ ਜਾਓ ਭਰਾ ਆਪਣੇ ਘਰ ਜਾਓ, ਤੁਸੀਂ ਉੱਥੇ ਬਹਿ ਕੇ ਗੱਲ ਕਰ ਲਓ।
ਆਹ ਰੋੜਾ ਆਹ ਰੋੜਾ ਖਿਲ ਰਿਹਾ ਸਾਰਾ, ਵੇਖ ਲਓ।
ਹੈਂ, ਦੋਵੇਂ ਪਿੰਡ ਦੇ ਆ।
ਇਹ ਪਿੰਡ ਦੇ ਹੀ ਦੋਨੇ ਸਾਰੇ?
ਕੋਈ ਨੀ, ਇਹ ਇਹ ਲਾਂਭੋ ਆਏ ਵਿਚਾਰੇ ਤੇ ਨਿੱਕੇ ਔਲਖੀ ਰਹਿੰਦੇ ਆ। ਉਹ ਇਹ ਜਿਹੜੇ ਇੱਧਰਲੇ ਇਹ ਵੱਡੇ ਪਿੰਡ ਦੇ ਆ ਤੇ ਜਿਹੜਾ ਕੇਵਲ ਦਾ ਮੁੰਡਾ ਕੇਵਲ ਵਾ ਉਹ ਨਿੱਕੇ ਪਿੰਡ ਦੇ ਆ।
ਤੇ ਬਾਹਰੋਂ ਵੀ ਬੰਦੇ ਆਏ ਸੀ ਕੋਈ?
ਨਹੀਂ, ਬਾਹਰ ਦਾ ਬੰਦਾ।
ਬਾਹਰੋਂ ਨਹੀਂ, ਬਾਹਰੋਂ ਨਹੀਂ, ਪਿੰਡ ਦੇ ਸੀਗੇ।
ਤੇ ਕੀ ਕਹਿਣਾ, ਕੀ ਅਪੀਲ ਕਰਦੇ ਹੋ ਤੁਸੀਂ?
ਅਸੀਂ ਅਪੀਲ ਕਰਨੇ ਆ ਵੀ ਕੋਈ ਕਿਸੇ ਨੂੰ ਕੁਛ ਨਹੀਂ ਹੋਣਾ ਚਾਹੀਦਾ। ਇਹੋ ਜਿਹੀ ਗੰਦੀਆਂ ਹਰਕਤਾਂ ਤੋਂ ਹਰ ਇੱਕ ਨੂੰ ਬਚਣਾ ਚਾਹੀਦਾ। ਜੇ ਕੋਈ ਗੱਲਬਾਤ ਵਾ ਤੇ ਬਹਿ ਕੇ ਕਰ ਲਓ।
ਇਹ ਇੱਕ ਸੱਗੂ ਪਾਰਟੀ ਸੀ ਜਿਨ੍ਹਾਂ ਨੇ ਪਹਿਲਾਂ ਇਹ ਜਿਹੜੀ ਪੰਚਾਇਤ ਦੀ ਇਹ ਪੈਲੀ ਹੈਗੀ ਆ, ਉਹਨਾਂ ਨੇ ਪਿਛਲੇ ਸਾਲ ਠੇਕੇ 'ਤੇ ਲਈ ਸੀ। ਹੁਣ ਦੂਸਰੀ ਪਾਰਟੀ ਨੇ ਲੈ ਲਈ। ਪਹਿਲੀ ਜਿਹੜੀ ਪਾਰਟੀ ਨੇ ਪਿਛਲੇ ਸਾਲ ਠੇਕੇ 'ਤੇ ਜਿਨ੍ਹਾਂ ਲਈ, ਉਹਨਾਂ ਨੇ ਪੱਠੇ ਬੀਜੇ ਹੋਏ ਸੀ।
ਹੂੰ।
ਹੁਣ ਉਹਨਾਂ ਨੂੰ ਇਹ ਕਹਿੰਦੇ ਸੀ ਤੁਸੀਂ ਪੱਠੇ ਬੀਜੋ ਅਤੇ ਅਸੀਂ ਜਿਹੜਾ ਝੋਨਾ ਲਾਉਣਾ ਹੈਗਾ।
ਹੂੰ।
ਉਹ ਪੱਠੇ ਜਿਹੜੀ ਪਾਰਟੀ ਨੇ ਇਸ ਵਾਰ ਹੁਣ ਲਿਆ ਠੇਕੇ 'ਤੇ, ਉਹਨਾਂ ਨੇ ਆਣ ਕੇ ਅਤੇ ਪੱਠੇ ਵੱਢਣ ਲੱਗ ਪਏ।
ਹੂੰ।
ਉੱਥੋਂ ਇਹਨਾਂ ਦਾ ਝਗੜਾ ਹੋ ਗਿਆ। ਦੋਨੋਂ ਪਾਰਟੀਆਂ ਦੇ ਕਾਫੀ ਜਿਹੜੀਆਂ ਸੱਟਾਂ ਲੱਗੀਆਂ ਹੈਗੀਆਂ, ਉਹ ਹੋਸਪਿਟਲ ਨੇ।
ਹੂੰ। ਹੂੰ।
ਜਿਹੜੀ ਗੋਲੀ ਵਾਲੀ ਗੱਲ ਹੈਗੀ ਆ, ਉਹ ਅਸੀਂ ਅਜੇ ਕਲੀਅਰ ਕਰ ਰਹੇ। ਉਹ ਕਹਿ ਰਹੇ ਜੀ ਉਹਨਾਂ ਚਲਾਈ, ਉਹਨਾਂ ਚਲਾਈ ਆ। ਇੱਥੇ ਆਪਸ ਵਿੱਚ ਇਹਨਾਂ ਪਾਰਟੀਆਂ ਦਾ ਦੋਨਾਂ ਦਾ ਰੰਜਿਸ਼ਬਾਜੀ ਆ, ਕਲੀਅਰ ਨਹੀਂ ਹੋ ਰਿਹਾ। ਜਦੋਂ ਕਲੀਅਰ ਹੋਏਗੀ ਗੋਲੀ ਵਾਲੀ ਗੱਲ, ਫਿਰ ਦੱਸਾਂਗੇ ਕਿਸੇ ਦੇ ਗੋਲੀ ਲੱਗੀ ਨਹੀਂ ਹੈਗੀ।
ਕਿੰਨੇ ਜਾਣੇ, ਕਿੰਨੀਆਂ ਗੋਲੀਆਂ ਚੱਲੀਆਂ, ਕਿੰਨੀਆਂ ਕਹੀਆਂ ਗਈਆਂ ਤੁਹਾਨੂੰ?
ਨਹੀਂ, ਉਹ ਦੱਸ ਰਹੇ ਕਿ ਦੋ ਫਾਇਰ ਹੋਏ ਆ।
ਤੇ ਕੀ ਬਣਦੀ ਕਾਰਵਾਈ ਕਰੋਗੇ ਜੇ ਕੋਈ ਨਿਕਲਦਾ?
ਨਹੀਂ, ਜੋ ਬਣਦੀ ਹੈ ਅਸੀਂ ਆਇਡੈਂਟੀਫਾਈ ਕਰਕੇ ਜੋ ਬਣਦੀ ਕਾਰਵਾਈ ਕੀਤੀ ਜਾਊਗੀ ਉਹ।
ਜੀ।
ਇਹ ਭਾਜੀ ਇਹ ਸਰਬਜੀਤ ਉਹਨਾਂ ਨੇ ਤੇ ਪੱਠੇ ਬੀਜੇ ਸੀ ਆੜੇ ਤੇ ਵੱਢਣ ਬੱਲੀ ਹੋਣੀ ਡਏ ਸੀ ਆ ਕੇ, ਤੇ ਉਹ ਸਾਡੇ ਪਿੰਡ ਵਾਲੇ ਔਲਖਾਂ ਵਾਲੇ ਮਿਰਚਾਂ ਵਾਲੇ ਕੇਵਲ ਹੋਣੀ, ਇਹ ਵੱਢਣ ਡੇ ਆ ਕੇ ਤੇ ਸੱਭੂ ਜਾਣ ਡਿਆ ਦਵਾਈ ਲੈਣ, ਤੇ ਉਹ ਪੱਠੇ ਵੱਢਣ ਜਾ ਇਹਨਾਂ ਵੱਢਣ ਦੇ ਨਾਲ ਟਰਾਲੀ ਡੱਕੀ ਸੀ ਗਾੜੀ ਉਹਨੇ।
ਹੂੰ। ਹੂੰ ਹੂੰ। ਹੂੰ
ਉਹਨੇ ਕਿਤੇ ਪੁੱਛਿਆ ਹੋਊਗਾ, ਹੋ ਸਕਦਾ ਵੀ ਪੱਠੇ ਕਦੋਂ ਵੱਢਣ ਡੇ ਜਾਂ ਕੀ ਚੱਕਰ, ਜਾਂ ਕਿਹਨੂੰ ਪੁੱਛਿਆ ਜੇ। ਇਹਨਾਂ ਦਾਤਰ ਦੁੱਤਰ ਪਹਿਲੋਂ ਲਿਆ ਕੇ ਰੱਖੇ ਵੀ ਉਹਨਾਂ ਅਸੀਂ ਪੱਠੇ ਵੱਢਣੇ ਆ ਤੇ ਉਹਨਾਂ ਆਉਣਾ ਬੰਦਿਆਂ ਨੇ ਤੇ ਅਸੀਂ ਢਾਉਣਾ।
ਹੂੰ
ਉਹਦੇ ਜਾਂਦਾ ਸੀ ਦਵਾਈ ਲੈਣ, ਇਕੱਲਾ ਹੈਗਾ ਸੀ।
ਹੂੰ
ਇਹ ਜਾਏ ਉਹਨੂੰ ਸਾਰੇ ਜਣੇ ਪੈ ਗਏ ਆ ਗਏ।
ਹੂੰ
ਮੰਗਾ ਸਰਪੰਚ ਦੇ ਨਾਲ ਪਿਸਟਲ ਹੀ ਉਹਦੇ ਕੋਲ ਸੀ, ਬੱਲੀ ਸੀ, ਬਾਬਾ ਸੀ ਤੇ ਕੇਵਲ ਹੀ ਤੇ ਉਹਦਾ ਕੇਵਲ ਦਾ ਮੁੰਡਾ ਓਂਕਾਰ ਅਵਤਾਰ ਤੇ ਇੱਕ ਬੀਤਾ ਤੇ ਨਾਲ ਪੰਜ ਸੱਤ ਜਾਣੇ ਹੋਰ ਉਹਨਾਂ ਦੇ ਹੈਗੇ ਸੀ ਬੰਦੇ।
ਹੂੰ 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 ਹੂੰ
ਤੇ ਮੈਂ ਤਾਂ ਸੋਨੂੰ ਬਾਅਦ ਚ ਆਏ ਆ, ਅਸੀਂ ਤੇ ਛਡਾਉਣ ਡੇ ਆ ਗਏ ਤੇ ਸੋਨੂੰ ਨੂੰ ਵੀ ਦਾਤਰ ਲੈ ਕੇ ਪੈ ਗਏ ਆ।
ਹੂੰ
ਸੋਨੂੰ ਦੇ ਵੀ ਸੱਟਾਂ ਲਾਈਆਂ ਤੇ ਸੱਬੂ ਦੇ ਪੈ ਗਏ ਤੇ ਮੰਗੇ ਨੇ ਦੋ ਫਾਇਰ ਕੀਤੇ।
ਹੂੰ ਕਿਸੇ ਨੂੰ ਵੱਜਾ ਕੋਈ ਫਾਇਰ ਲੱਗੀ ਕੋਈ?
ਨਾ ਨਾ, ਫਾਇਰ ਵੱਜਾ ਨਹੀਂ, ਬਚ ਗਿਆ ਭਾਜੀ। ਅਸੀਂ ਅੰਦਰ ਧੂਕ ਕਰ ਲਏ ਨਾਲ ਘਰ ਦੇ ਨਾਲ, ਜਿਹਨਾਂ ਦੇ ਘਰ ਖਲੋਤੇ ਜੋ ਇਹ ਘਰ ਦੇ ਨਾਲ।
ਹੂੰ ਇਹਨਾਂ ਘਰ ਜਾਨ ਬਚਾਈ ਆ ਕੇ?
ਹਾਂਜੀ।
ਕੀ ਮੰਗ ਕਰਦੇ ਜਿੱਦਾਂ ਗੋਲੀਆਂ ਚੱਲੀਆਂ ਵਾ?
ਭਾਜੀ, ਪਰਚਾ ਹੋਣਾ ਚਾਹੀਦਾ ਉਹਨਾਂ ਦੇ ਬੰਦੇ ਦੇ, ਮੰਗੇ ਤੇ ਪਰਚਾ ਹੋਣਾ ਚਾਹੀਦਾ ਵਾ, ਇਹਨਾਂ ਤੇ ਪਰਚਾ ਹੋਣਾ ਚਾਹੀਦਾ, ਨ- ਇਹਦਾ ਅਸਲਾ ਕੈਂਸਲ ਹੋ ਜਾਏ। ਅੱਜ ਇਹਨੇ ਗੋਲੀ ਉਹਦੇ ਮਾਰੀ ਜੇ ਵੱਜਣ ਦੀ ਥਾਂ ਤਾਂ ਉਹ ਤਾਂ ਗਿਆ ਸੀ ਕਿ ਨਹੀਂ?
ਉਹਨਾਂ ਕੋਲ ਅਸਲਾ ਹੈਗਾ ਐਕਟ ਨੇ?
ਹਾਂਜੀ ਹੈਗਾ ਜੀ। ਉਹ ਚੈੱਕ ਕੀਤਾ ਜਾਵੇ, ਉਹਦਾ ਪਿਸਟਲ ਚੈੱਕ ਕੀਤਾ ਜਾਵੇ, ਜੇ ਨਾ ਚੱਲਿਆ ਤਾਂ ਸਾਨੂੰ ਕਹਵੇ ਉਹ।